ਹੈਲੋ ਦੋਸਤੋ, ਅੱਜ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿਸਾਨ ਭਰਾਵਾਂ ਦੇ ਨਾਲ। ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਐਸੇ ਕਿਸਾਨ ਵੀਰ ਨੇ ਜਿਨ੍ਹਾਂ ਦੇ ਕੋਲ ਬਹੁਤ ਹੀ ਘੱਟ ਜ਼ਮੀਨ ਹੈ ਅਤੇ ਉਹ ਆਪਣੇ ਬੱਚਿਆਂ ਨੂੰ ਮਹਿੰਗੇ-ਮਹਿੰਗੇ ਕੋਰਸ ਨਹੀਂ ਕਰਵਾ ਸਕਦੇ, ਪਰ ਫਿਰ ਵੀ ਉਹਨਾਂ ਦੀ ਦਿਲੀ ਇੱਛਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਸੈਟਲ ਕਰ ਸਕਣ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਜਾਣਕਾਰੀ ਦੇਣ ਜਾ ਰਹੀ ਹਾਂ ਕਿ ਉਹ ਕਿਸਾਨ ਵੀਰ ਬਹੁਤ ਹੀ ਘੱਟ ਖਰਚੇ ਤੇ ਆਪਣੇ ਬੱਚਿਆਂ ਨੂੰ ਲਾਈਫ ਦੇ ਵਿੱਚ ਕਿਵੇਂ ਸੈਟਲ ਕਰ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਭਾਰਤ ਸਰਕਾਰ ਦੇ ਦੁਆਰਾ ਇੰਡੀਆ ਦੇ ਵਿੱਚ ਕਾਫੀ ਆਈਟੀਆਈ ਖੋਲ੍ਹੀਆਂ ਗਈਆਂ ਨੇ, ਜਿਹਦੀ ਫੁੱਲ ਫਾਰਮ ਹੈਗੀ ਹੈ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ। ਤੁਸੀਂ ਆਪਣੇ ਬੱਚਿਆਂ ਨੂੰ ਉਹਨਾਂ ਆਈਟੀਆਈ ਦੇ ਵਿੱਚੋਂ, ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ ਤੋਂ ਕਿਸੇ ਵੀ ਤਰ੍ਹਾਂ ਦਾ IT the trade course ਕਰਵਾ ਸਕਦੇ ਹੋ, ਕਿਉਂਕਿ ਇਹਨਾਂ ਟ੍ਰੇਡ ਕੋਰਸਿਸ ਦੀ ਵਿਦੇਸ਼ਾਂ ਦੇ ਵਿੱਚ ਬਹੁਤ ਹੀ ਭਾਰੀ ਡਿਮਾਂਡ ਹੈ। ਜਿਹੜਾ ਵੀ ਕੋਰਸ ਤੁਹਾਡਾ ਬੱਚਾ ਕਰਨਾ ਚਾਹੁੰਦਾ ਹੈ, ਸਿਰਫ ਉਹੀ ਕੋਰਸ ਬੱਚਾ ਕਰੇ ਜਿਹੜੇ ਕੋਰਸ ਦੇ ਵਿੱਚ ਬੱਚੇ ਨੂੰ ਇੰਟਰਸਟ ਹੈ। ਜੂਨ, ਜੁਲਾਈ ਅਤੇ ਅਗਸਤ ਦੇ ਵਿੱਚ ਭਾਰਤ ਦੇ ਵਿੱਚ ਸਾਰੀਆਂ IT ਦੇ ਵਿੱਚ ਐਡਮਿਸ਼ਨ ਓਪਨ ਹੋ ਜਾਂਦੀਆਂ ਨੇ। ਹੁਣ ਵੀ ਐਡਮਿਸ਼ਨ ਸ਼ੁਰੂ ਹੋ ਚੁੱਕੀਆਂ ਨੇ। ਤਾਂ ਆਪਣੇ ਬੱਚੇ ਨੂੰ ਉਹਦੇ ਰੁਚੀ ਦੇ ਅਕੋਰਡਿੰਗਲੀ ਤੁਸੀਂ ਕੋਰਸ ਦੇ ਵਿੱਚ ਐਡਮਿਸ਼ਨ ਦਿਵਾਓ। ਵਿਦੇਸ਼ਾਂ ਦੇ ਵਿੱਚ ਕੰਸਟਰਕਸ਼ਨ ਵਰਕਰ ਦੀ ਬਹੁਤ ਜ਼ਿਆਦਾ ਘਾਟ ਹੈ। ਕੰਸਟਰਕਸ਼ਨ ਵਰਕਰ ਦੇ under mostly electrician, carpenter, plumber, welder, mason ਤੇ ਬਾਰ ਬਾਈਂਡਰ ਵਗੈਰਾ ਆ ਜਾਂਦੇ ਨੇ। ਇਹ ਵਾਲੇ ਕੋਰਸ ਅਗਰ ਤੁਹਾਡਾ ਬੱਚਾ IT ਤੋਂ ਕਰ ਲੈਂਦਾ ਹੈ ਤਾਂ ਇਹਦਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਹੁੰਦਾ ਅਤੇ ਇਹ ਕੋਰਸ ਕਰਕੇ ਅਤੇ ਥੋੜ੍ਹੇ ਟਾਈਮ ਦਾ ਐਕਸਪੀਰੀਅੰਸ ਲੈ ਕੇ ਬੱਚਾ ਵਿਦੇਸ਼ਾਂ ਵਿੱਚ ਜਾ ਕੇ ਬਹੁਤ ਹੀ ਵਧੀਆ ਇਨਕਮ ਪ੍ਰਾਪਤ ਕਰ ਸਕਦਾ ਹੈ। ਸੋ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਣ, ਤਾਂ ਹੁਣੀ ਤੁਸੀਂ ਆਪਣੇ ਬੱਚੇ ਦੀ IT ਦੇ ਵਿੱਚ ਐਡਮਿਸ਼ਨ ਕਰਵਾਓ। ਲੇਕਿਨ ਆਪਣੇ ਬੱਚੇ ਨੂੰ ਇਹ ਜ਼ਰੂਰ ਸਮਝਾਓ ਕਿ ਜਿਹੜਾ ਵੀ ਕੋਰਸ ਕਰਨਾ ਹੈ, ਉਹਦੀ ਪ੍ਰੋਪਰ ਜਾਣਕਾਰੀ ਲੈਣੀ ਜ਼ਰੂਰੀ ਹੈ। ਤੁਹਾਨੂੰ ਹੱਥੀਂ ਕੰਮ ਆਉਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਇਕੱਲਾ ਤੁਸੀਂ ਸਰਟੀਫਿਕੇਟ ਲੈ ਲਿਆ ਤੇ ਤੁਸੀਂ ਵਿਦੇਸ਼ਾਂ ਵੱਲ ਚਲੇ ਜਾਂਦੇ ਹੋ। ਇਹਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਣ ਲੱਗਿਆ। ਸੋ ਜਿਹੜਾ ਵੀ ਕੋਰਸ ਕਰਨਾ ਹੈ, ਉਹਨੂੰ ਪੂਰੇ ਇੰਟਰਸਟ ਨਾਲ ਕਰਨਾ ਹੈ, ਤੁਹਾਨੂੰ ਹੱਥੀਂ ਕੰਮ ਆਉਣਾ ਚਾਹੀਦਾ ਹੈ। ਫਿਰ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਘੱਟ ਖਰਚੇ ਤੇ ਵਿਦੇਸ਼ ਜਾ ਸਕਦੇ ਹੋ ਅਤੇ ਵਿਦੇਸ਼ ਜਾ ਕੇ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ। ਸੋ ਵਧੇਰੇ ਜਾਣਕਾਰੀ ਲੈਣ ਦੇ ਲਈ ਤੁਸੀਂ ਅਠਾਨਵੇਂ ਇੱਕ ਇੱਕ ਪੰਜ ਜ਼ੀਰੋ ਇੱਕ ਇੱਕ ਅੱਠ ਅੱਠ ਅਤੇ ਅਠਾਨਵੇਂ ਅੱਠ ਅੱਠ ਦੋ ਦੋ ਪਚਾਨਵੇਂ ਹਜ਼ਾਰ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ। ਅਗਰ ਤੁਹਾਡੇ ਬੱਚੇ ਇਥੋਂ IT the course ਕਰਕੇ ਜਾਂਦੇ ਨੇ ਅਤੇ ਵਧੀਆ ਨੌਲੇਜ ਲੈ ਕੇ ਜਾਂਦੇ ਨੇ, ਤਾਂ ਕੈਨੇਡਾ ਦੇ ਵਿੱਚ ਕੀ ਹੈ, ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਦੋ ਤੋਂ ਦੋ ਲੱਖ ਤੋਂ ਲੈ ਕੇ ਤਿੰਨ ਲੱਖ ਰੁਪਇਆ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਕਮਾ ਸਕਦੇ ਹੋ। ਸੋ ਆਪਣੇ ਬੱਚੇ ਦੀ ਐਡਮਿਸ਼ਨ ਤੁਸੀਂ IT 'ਚ ਕਰਵਾਓ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you.